Delhi Police Crime Branch A N T F ਨੇ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਦੇ ਕੋਲੋਂ ਇੱਕ ਸੌ ਸੱਠ ਗ੍ਰਾਮ ਕੋਕੀਨ ਅਤੇ ਚਾਰ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਗੁਪਤ ਸੂਚਨਾ ਤੇ ਡੀਸੀਪੀ ਅਮਿਤ ਗੋਇਲ ਦੇ ਨੇਤਰਤਵ ਵਿੱਚ ਏਸੀਪੀ ਅਨਿਲ ਸ਼ਰਮਾ ਦੀ ਟੀਮ ਨੇ ਦਿੱਲੀ ਦੇ ਤਿਲਕ ਨਗਰ ਇਲਾਕੇ ਵਿੱਚ ਦੋ ਅਫਗਾਨੀ ਨਾਗਰਿਕਾਂ ਹਾਸ਼ਿਮੀ ਮੁਹੰਮਦ ਵਾਰਿਸ ਅਤੇ ਅਬਦੁਲ ਨਾਇਮ ਨੂੰ ਗ੍ਰਿਫਤਾਰ ਕੀਤਾ। ਪੁਲਿਸ ਜਾਂਚ ਕਰ ਰਹੀ ਹੈ ਕਿ ਇਸ ਮਾਮਲੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀ ਹੈ। Delhi Police Crime Branch A N T F ਨੇ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਦੇ ਕੋਲੋਂ ਇੱਕ ਸੌ ਸੱਠ ਗ੍ਰਾਮ ਕੋਕੀਨ ਅਤੇ ਚਾਰ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਗੁਪਤ ਸੂਚਨਾ ਤੇ ਡੀਸੀਪੀ ਅਮਿਤ ਗੋਇਲ ਦੇ ਨੇਤਰਤਵ ਵਿੱਚ ਏਸੀਪੀ ਅਨਿਲ ਸ਼ਰਮਾ ਦੀ ਟੀਮ ਨੇ ਦਿੱਲੀ ਦੇ ਤਿਲਕ ਨਗਰ ਇਲਾਕੇ ਵਿੱਚ ਦੋ ਅਫਗਾਨੀ ਨਾਗਰਿਕਾਂ ਹਾਸ਼ਿਮੀ ਮੁਹੰਮਦ ਵਾਰਿਸ ਅਤੇ ਅਬਦੁਲ ਨਾਇਮ ਨੂੰ ਗ੍ਰਿਫਤਾਰ ਕੀਤਾ। ਪੁਲਿਸ ਜਾਂਚ ਕਰ ਰਹੀ ਹੈ ਕਿ ਇਸ ਮਾਮਲੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀ ਹੈ। Delhi Police Crime Branch A N T F ਨੇ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਦੇ ਕੋਲੋਂ ਇੱਕ ਸੌ ਸੱਠ ਗ੍ਰਾਮ ਕੋਕੀਨ ਅਤੇ ਚਾਰ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਗੁਪਤ ਸੂਚਨਾ ਤੇ ਡੀਸੀਪੀ ਅਮਿਤ ਗੋਇਲ ਦੇ ਨੇਤਰਤਵ ਵਿੱਚ ਏਸੀਪੀ ਅਨਿਲ ਸ਼ਰਮਾ ਦੀ ਟੀਮ ਨੇ ਦਿੱਲੀ ਦੇ ਤਿਲਕ ਨਗਰ ਇਲਾਕੇ ਵਿੱਚ ਦੋ ਅਫਗਾਨੀ ਨਾਗਰਿਕਾਂ ਹਾਸ਼ਿਮੀ ਮੁਹੰਮਦ ਵਾਰਿਸ ਅਤੇ ਅਬਦੁਲ ਨਾਇਮ ਨੂੰ ਗ੍ਰਿਫਤਾਰ ਕੀਤਾ। ਪੁਲਿਸ ਜਾਂਚ ਕਰ ਰਹੀ ਹੈ ਕਿ ਇਸ ਮਾਮਲੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀ ਹੈ। Delhi Police Crime Branch A N T F ਨੇ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਦੇ ਕੋਲੋਂ ਇੱਕ ਸੌ ਸੱਠ ਗ੍ਰਾਮ ਕੋਕੀਨ ਅਤੇ ਚਾਰ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਗੁਪਤ ਸੂਚਨਾ ਤੇ ਡੀਸੀਪੀ ਅਮਿਤ ਗੋਇਲ ਦੇ ਨੇਤਰਤਵ ਵਿੱਚ ਏਸੀਪੀ ਅਨਿਲ ਸ਼ਰਮਾ ਦੀ ਟੀਮ ਨੇ ਦਿੱਲੀ ਦੇ ਤਿਲਕ ਨਗਰ ਇਲਾਕੇ ਵਿੱਚ ਦੋ ਅਫਗਾਨੀ ਨਾਗਰਿਕਾਂ ਹਾਸ਼ਿਮੀ ਮੁਹੰਮਦ ਵਾਰਿਸ ਅਤੇ ਅਬਦੁਲ ਨਾਇਮ ਨੂੰ ਗ੍ਰਿਫਤਾਰ ਕੀਤਾ। ਪੁਲਿਸ ਜਾਂਚ ਕਰ ਰਹੀ ਹੈ ਕਿ ਇਸ ਮਾਮਲੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀ ਹੈ। Delhi Police Crime Branch A N T F ਨੇ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਦੇ ਕੋਲੋਂ ਇੱਕ ਸੌ ਸੱਠ ਗ੍ਰਾਮ ਕੋਕੀਨ ਅਤੇ ਚਾਰ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਗੁਪਤ ਸੂਚਨਾ ਤੇ ਡੀਸੀਪੀ ਅਮਿਤ ਗੋਇਲ ਦੇ ਨੇਤਰਤਵ ਵਿੱਚ ਏਸੀਪੀ ਅਨਿਲ ਸ਼ਰਮਾ ਦੀ ਟੀਮ ਨੇ ਦਿੱਲੀ ਦੇ ਤਿਲਕ ਨਗਰ ਇਲਾਕੇ ਵਿੱਚ ਦੋ ਅਫਗਾਨੀ ਨਾਗਰਿਕਾਂ ਹਾਸ਼ਿਮੀ ਮੁਹੰਮਦ ਵਾਰਿਸ ਅਤੇ ਅਬਦੁਲ ਨਾਇਮ ਨੂੰ ਗ੍ਰਿਫਤਾਰ ਕੀਤਾ। ਪੁਲਿਸ ਜਾਂਚ ਕਰ ਰਹੀ ਹੈ ਕਿ ਇਸ ਮਾਮਲੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀ ਹੈ। Delhi Police Crime Branch A N T F ਨੇ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਦੇ ਕੋਲੋਂ ਇੱਕ ਸੌ ਸੱਠ ਗ੍ਰਾਮ ਕੋਕੀਨ ਅਤੇ ਚਾਰ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਗੁਪਤ ਸੂਚਨਾ ਤੇ ਡੀਸੀਪੀ ਅਮਿਤ ਗੋਇਲ ਦੇ ਨੇਤਰਤਵ ਵਿੱਚ ਏਸੀਪੀ ਅਨਿਲ ਸ਼ਰਮਾ ਦੀ ਟੀਮ ਨੇ ਦਿੱਲੀ ਦੇ ਤਿਲਕ ਨਗਰ ਇਲਾਕੇ ਵਿੱਚ ਦੋ ਅਫਗਾਨੀ ਨਾਗਰਿਕਾਂ ਹਾਸ਼ਿਮੀ ਮੁਹੰਮਦ ਵਾਰਿਸ ਅਤੇ ਅਬਦੁਲ ਨਾਇਮ ਨੂੰ ਗ੍ਰਿਫਤਾਰ ਕੀਤਾ। ਪੁਲਿਸ ਜਾਂਚ ਕਰ ਰਹੀ ਹੈ ਕਿ ਇਸ ਮਾਮਲੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀ ਹੈ। Delhi Police Crime Branch A N T F ਨੇ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਦੇ ਕੋਲੋਂ ਇੱਕ ਸੌ ਸੱਠ ਗ੍ਰਾਮ ਕੋਕੀਨ ਅਤੇ ਚਾਰ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਗੁਪਤ ਸੂਚਨਾ ਤੇ ਡੀਸੀਪੀ ਅਮਿਤ ਗੋਇਲ ਦੇ ਨੇਤਰਤਵ ਵਿੱਚ ਏਸੀਪੀ ਅਨਿਲ ਸ਼ਰਮਾ ਦੀ ਟੀਮ ਨੇ ਦਿੱਲੀ ਦੇ ਤਿਲਕ ਨਗਰ ਇਲਾਕੇ ਵਿੱਚ ਦੋ ਅਫਗਾਨੀ ਨਾਗਰਿਕਾਂ ਹਾਸ਼ਿਮੀ ਮੁਹੰਮਦ ਵਾਰਿਸ ਅਤੇ ਅਬਦੁਲ ਨਾਇਮ ਨੂੰ ਗ੍ਰਿਫਤਾਰ ਕੀਤਾ। ਪੁਲਿਸ ਜਾਂਚ ਕਰ ਰਹੀ ਹੈ ਕਿ ਇਸ ਮਾਮਲੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀ ਹੈ। Delhi Police Crime Branch A N T F ਨੇ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਹੈ। ਉਹਨਾਂ ਦੇ ਕੋਲੋਂ ਇੱਕ ਸੌ ਸੱਠ ਗ੍ਰਾਮ ਕੋਕੀਨ ਅਤੇ ਚਾਰ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਗੁਪਤ ਸੂਚਨਾ ਤੇ ਡੀਸੀਪੀ ਅਮਿਤ ਗੋਇਲ ਦੇ ਨੇਤਰਤਵ ਵਿੱਚ ਏਸੀਪੀ ਅਨਿਲ ਸ਼ਰਮਾ ਦੀ ਟੀਮ ਨੇ ਦਿੱਲੀ ਦੇ ਤਿਲਕ ਨਗਰ ਇਲਾਕੇ ਵਿੱਚ ਦੋ ਅਫਗਾਨੀ ਨਾਗਰਿਕਾਂ ਹਾਸ਼ਿਮੀ ਮੁਹੰਮਦ ਵਾਰਿਸ ਅਤੇ ਅਬਦੁਲ ਨਾਇਮ ਨੂੰ ਗ੍ਰਿਫਤਾਰ ਕੀਤਾ। ਪੁਲਿਸ ਜਾਂਚ ਕਰ ਰਹੀ ਹੈ ਕਿ ਇਸ ਮਾਮਲੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀ ਹੈ।